ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਪਿੰਡ ਬਾਧਾ, ਜ਼ਿਲ੍ਹਾ ਫਾਜ਼ਿਲਕਾ ਤੋਂ। ਅੱਜ ਨੌਂ ਨਵੰਬਰ ਦੋ ਹਜ਼ਾਰ ਤੇਈ ਹੈ ਜੀ ਔਰ ਮੈਂ ਆਪਣੇ ਦੂਸਰੇ ਖੇਤ ਵਿੱਚ ਜਿਹੜੀ ਹੈ ਉਹ ਮਲਚਿੰਗ ਤਕਨੀਕ ਦੇ ਨਾਲ ਜਿਹੜੀ ਆਪਣੀ ਸਤਾਰਾਂ ਅਠਾਰਾਂ ਜਿਹੜੀ ਬਿਨਾਂ ਐਸਐਮਐਸ ਲੱਗੀ ਮਸ਼ੀਨ ਤੋਂ ਕਟਾਈ ਸੀਗੀ, ਉਸ ਦੀ ਅੱਜ ਜਿਹੜੀ ਹੈ ਮਲਚਿੰਗ ਤਕਨੀਕ ਦੇ ਨਾਲ ਬਿਜਾਈ ਕਰ ਰਹੇ ਹਾਂ। ਬੀ ਖਾਦ ਦਾ ਅਸੀਂ ਛੱਟਾ ਦੇ ਦਿੱਤਾ, ਬਸ ਹੁਣ ਰੀਪਰ ਮਾਰ ਰਹੇ ਹਾਂ। ਔਰ ਇੱਥੇ ਕਿਸਾਨ ਵੀਰੋ, ਮੈਂ ਤੁਹਾਨੂੰ ਇੱਕ ਹੋਰ ਗੱਲ ਵਿਖਾਉਣਾ ਚਾਹੂੰਗਾ। ਮੇਰਾ ਜਿਹੜਾ ਇਹ ਖੇਤ ਹੈ ਨਾ ਜੀ, ਜਿਸ ਤਰ੍ਹਾਂ ਮੇਰਾ ਜਿਹੜਾ ਬਾਧਾ ਪਿੰਡ ਹੈ, ਬਾਧੇ ਪਿੰਡ ਦੇ ਵਿੱਚ ਜਿਹੜੀ ਲੇਕ ਹੈ ਜਾਂ ਡੀਸੀ ਸਾਹਿਬ ਦੀ ਕੋਠੀ ਦੇ ਬਿਲਕੁਲ ਨਜ਼ਦੀਕ ਮੇਰਾ ਇਹ ਖੇਤ ਪੈਂਦਾ ਔਰ ਬਹੁਤ ਹੀ ਚੀਕਣੀ ਮਿੱਟੀ ਹੈ। ਤੁਸੀਂ ਆਹ ਦੇਖੋ ਵੀ, ਆਹ ਵੇਖੋ, ਹੱਥਾਂ ਨੂੰ ਚਿੰਬੜਦੀ ਹੈ, ਬਹੁਤ ਜ਼ਿਆਦਾ ਚੀਕਣੀ ਮਿੱਟੀ ਹੈ, ਗਿੱਲ ਵੀ ਇਹਦੇ ਵਿੱਚ। ਇਸ ਦੇ ਲਈ ਮੈਂ ਚਿਚਲਰ ਵਗੈਰਾ ਜਿਹੜੇ ਮਾਰੇ ਹੋਏ ਨੇ। ਆ ਦੂਜੇ ਪਾਸੇ ਮੇਰੇ ਜਿਹੜੇ ਗੁਆਂਢੀ ਨੇ, ਇਹਨਾਂ ਦੀ ਤੁਸੀਂ ਵੇਖ ਸਕਦੇ ਹੋ ਵੀ ਕਿੰਨੀ ਡੂੰਘੀ ਜ਼ਮੀਨ ਹੈ ਔਰ ਕਿੰਨੀ ਮੋਟੀ ਜਿਹੜੀ ਤਹਿ ਹੈ ਉਹ ਚੀਕਣੀ ਮਿੱਟੀ ਦੀ ਹੈ। ਪਿੱਛੇ ਜਿਹੇ ਇੱਕ ਕਿਸਾਨ ਵੀਰ ਨੇ ਮੈਨੂੰ ਸਵਾਲ ਕੀਤਾ ਸੀ ਜੋ ਫਾਜ਼ਿਲਕਾ ਤੋਂ ਨੇ, ਉਹ ਕਹਿੰਦੇ ਸੀ ਵੀ ਤੁਹਾਡੇ ਬਾਧੇ ਪਿੰਡ ਦੇ ਵਿੱਚ ਜਿਹੜੀ ਮਿੱਟੀ ਹੈ ਨਾ ਚੀਕਣੀ, ਉਹ ਘੱਟ ਹੈ, ਥੱਲੇ ਰੇਤਾ ਹੈ। ਪਰ ਮੇਰਾ ਜਿਹੜਾ ਆਹ ਖੇਤ ਹੈ, ਇੱਥੇ ਮੈਂ ਹਰ ਸਾਲ ਮਲਚਿੰਗ ਤਕਨੀਕ ਦੇ ਨਾਲ ਬੀਜਦਾ। ਇਹਦੇ ਵਿੱਚ ਘੱਟੋ ਘੱਟ ਦਸ ਤੋਂ ਬਾਰਾਂ ਫੁੱਟ ਦੇ ਕਰੀਬ ਜਿਹੜੀ ਉਹ ਚੀਕਣੀ ਮਿੱਟੀ ਹੈ। ਉਸ ਤੋਂ ਬਾਅਦ ਥੱਲੇ ਰੇਤਾ ਹੈ ਜਾਂ ਹੈ ਜਾਂ ਨਹੀਂ, ਪਰ ਇੱਥੇ ਮੈਨੂੰ ਪਤਾ ਨਹੀਂ। ਪਰ ਮੇਰੇ ਦੂਸਰੇ ਪਾਸੇ ਜਿਹੜਾ ਖੇਤ ਹੈ, ਉੱਥੇ ਲਗਭਗ ਚਾਰ ਫੁੱਟ ਮਿੱਟੀ ਦੇ ਥੱਲੇ ਰੇਤਾ ਹੈਗਾ, ਪਰ ਇੱਥੇ ਹੈ ਨਹੀਂ ਔਰ ਇੱਥੇ ਤਕਨੀਕ ਬਿਲਕੁਲ ਕਾਮਯਾਬ ਹੈ। ਸੋ ਕਿਸਾਨ ਵੀਰੋ, ਇਹ ਸਾਡੀ ਇੱਕ ਬਹਾਨੇਬਾਜ਼ੀ ਹੈ ਬਈ ਅਸੀਂ ਪਰਾਲੀ ਨੂੰ ਅੱਗ ਲਾਉਣੀ ਹੈ। ਹਾਂ, ਜਿਹੜੇ ਸੇਮ ਦੇ ਨਾਲ ਸੰਬੰਧਿਤ ਇਲਾਕੇ ਨੇ, ਜਿਨ੍ਹਾਂ ਇਲਾਕਿਆਂ 'ਚ ਸੇਮ ਹੈ, ਉੱਥੇ ਜਿਹੜੀ ਹੈ ਪਰਾਲੀ ਨਾਲ ਨਜਿੱਠਣਾ ਬਹੁਤ ਔਖਾ ਹੈ। ਉਹਦਾ ਕੋਈ ਹੋਰ ਹੱਲ ਲੱਭਿਆ ਜਾ ਸਕਦਾ। ਉਹਦਾ ਹੱਲ ਮਲਚਿੰਗ ਤਕਨੀਕ, ਸੁਪਰ ਸੀਡਰ, ਹੈਪੀ ਸੀਡਰ ਨਹੀਂ, ਉਹਦਾ ਇੱਕੋ ਇੱਕ ਹੱਲ ਹੈ ਜ਼ੀਰੋ ਡਰਿਲ। ਪਰ ਜਿਹੜੇ ਕਿਸਾਨ ਵੀਰ ਜਿਨ੍ਹਾਂ ਦੇ ਪਾਣੀ ਦੇ ਲੈਵਲ ਡੂੰਘੇ ਨੇ, ਕਹਿਣ ਦਾ ਮਤਲਬ ਪੰਜ ਦਸ ਫੁੱਟ ਤੋਂ ਥੱਲੇ ਨੇ, ਉਹ ਜਿਹੜਾ ਹੈਗਾ ਉਹ ਮਲਚਿੰਗ ਤਕਨੀਕ ਦੇ ਨਾਲ ਕਣਕ ਨੂੰ ਬੀਜ ਸਕਦੇ ਨੇ, ਬਾਖੂਬੀ ਬਹੁਤ ਵਧੀਆ ਢੰਗ ਨਾਲ ਬੀਜ ਸਕਦੇ ਨੇ ਔਰ ਉਹਨਾਂ ਨੂੰ ਬੀਜਣੀ ਚਾਹੀਦੀ ਹੈ। ਸੋ ਕਿਸਾਨ ਵੀਰੋ, ਇਹ ਕੁਝ ਜਾਣਕਾਰੀ ਜੀ ਸੀਗੀ ਜੋ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਬਾਕੀ ਇਸ ਖੇਤ ਦੇ ਵਿੱਚ ਅਸੀਂ ਜੋ ਚਿਚਲਰ ਮਾਰੇ ਨੇ, ਉਹਨਾਂ ਦਾ ਕੀ ਰਿਜ਼ਲਟ ਆਉਂਦਾ ਉਹ ਮੈਂ ਤੁਹਾਨੂੰ ਬਾਅਦ 'ਚ ਦਿਖਾਊਂਗਾ। ਸੋ ਕਿਸਾਨ ਵੀਰੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।